ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਜਿਹੜਾ ਆਪਾਂ ਝੋਨੇ ਦੀ ਲਵਾਈ ਤੋਂ ਪਹਿਲਾਂ ਖਾਦਾਂ ਮਤਲਬ ਪਾਉਂਦੇ ਪੈਲੀ ਦੇ ਵਿੱਚ, ਸੁੱਕੇ ਦੇ ਵਿੱਚ, ਤੇ ਉਹ ਕਿਹੜੀ ਕਿਹੜੀ ਖਾਦ ਵਾ ਤੇ ਕਿੰਨੇ ਕੁ ਦਿਨ ਪਾਉਂਦੇ ਆ ਆਪਾਂ ਪਹਿਲਾਂ ਪਾਉਂਦੇ ਆ ਝੋਨੇ ਦਾ ਟਰਾਂਸਪਲਾਂਟ ਕਰਨ ਤੋਂ ਪਹਿਲਾਂ, ਤੇ ਕੀ ਡੋਸ ਪਾਈ ਦੀ ਏ, ਮਤਲਬ ਕਿੰਨੀ ਕੁ ਕੁਆਂਟੀਟੀ ਪਾਈ ਦੀ ਤੇ ਕਿਹੜੀ ਖਾਦ ਪਾਈ ਦੀ, ਉਹ ਗੱਲਬਾਤ ਕਰਾਂਗੇ। ਇਹ ਪਿਛਲੀ ਵਾਰੀ ਆਪਾਂ ਇੱਦਾਂ ਵਾਹਣ ਦੇ ਵਿੱਚ ਖਾਦ ਪਾਤੀ, ਤੁਸੀਂ ਵਾਹਣ ਵੇਖ ਸਕਦੇ ਹੋ, ਤੇ ਉੱਤੇ ਪਾ ਕੇ ਤੇ ਉੱਤੇ ਇਕੜੀ ਹਲਾਂ ਫੇਰਤੀਆਂ ਸੀ ਤੇ ਫਿਰ ਪਾਣੀ ਛੱਡ ਕੇ ਤੇ ਕੱਦੂ ਕਰਤਾ ਸੀ। ਤੇ ਇਸ ਵਾਰ ਆਪਾਂ ਦੂਜੀ ਵਾਰ ਲੱਗੇ ਹਾਂ ਇਸੇ ਤਰ੍ਹਾਂ ਹੀ ਖਾਦ ਪਾਉਣ। ਤੇ ਖਾਦ ਹੈਗੀ ਹੈ ਜੀ, ਪਹਿਲੀ ਹੈਗੀ ਹੈ ਜੀ ਸੁਪਰ ਤੇ ਇੱਕ ਦੂਜੀ ਹੈਗੀ ਹੈ ਜੀ ਪਟਾਸ, ਤੇ ਇਹੋ ਦੋ ਖਾਦਾਂ ਪਾਈਆਂ ਜੀ, ਪਾਉਂਦੇ ਆ ਜੀ। ਤੇ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ, ਜਿਹੜੀ ਸੁਪਰ ਵਾ ਉਹ ਹੈਗੀ ਹੈ ਜੀ ਚਾਰ ਚੀਜ਼ਾਂ ਦੇ ਵਿੱਚ, ਉਹਦੇ ਵਿੱਚ ਜ਼ਿੰਕ ਵੀ ਹੈਗੀ ਆ, ਫਾਸਫੋਰਸ ਵੀ ਹੈਗੀ ਹੈ, ਆ ਫਾਸਫੋਰਸ ਹੀ ਹੈ, ਜ਼ਿੰਕ ਹੈ ਜੀ, ਬੋਰਨ ਆ ਜੀ, ਸਲਫਰ ਹੈ ਜੀ। ਤੇ ਜਿਹੜੀ ਪਟਾਸ ਹੈਗੀ ਏ ਉਹ ਹੈਗੀ ਹੈ ਜੀ ਸੱਠ ਪਰਸੈਂਟ ਵਾਲੀ, ਤੇ ਤੁਸੀਂ ਵੇਖ ਸਕਦੇ ਹੋ ਇਹ ਸੱਠ ਪਰਸੈਂਟ ਵਾਲੀ ਪਟਾਸ ਸੀ। ਤੇ ਇਹ ਪਹਿਲਾਂ ਪਾਈ ਦੀ ਸੀ, ਇਹ ਪਹਿਲਾਂ ਆਉਂਦੀ ਸੀ ਪਾਊਡਰ ਫਾਰਮ ਦੇ ਵਿੱਚ, ਤੇ ਇਸ ਵਾਰ ਪਹਿਲੀ ਵਾਰ ਇਹ ਗੋਲੀ ਦੇ ਵਿੱਚ ਰੂਪ ਦੇ ਵਿੱਚ ਆਈ ਹੈ। ਤੁਸੀਂ ਵੇਖ ਸਕਦੇ ਹੋ ਆ ਪਟਾਸ ਆ ਵਿੱਚ ਲਾਲ ਲਾਲ। ਤੇ ਇਹ ਪਹਿਲਾਂ ਮਿਰਚਾਂ ਵਾਲੀ ਜਿਹਨੂੰ ਕਹਿ ਦਿੰਦੇ ਕਿਸਾਨ ਭਰਾ, ਉਹ ਪਟਾਸ ਆਉਂਦੀ ਸੀ ਪਾਊਡਰ ਦੇ ਫਾਰਮ ਦੇ ਵਿੱਚ, ਤੇ ਉਹ ਥੋੜ੍ਹੀ ਜਿਹੀ ਖਿਲਰਦੀ ਔਖੀ ਸੀ ਤੇ ਜਿਹਦੇ ਵਿੱਚ ਮਤਲਬ ਅੱਖਾਂ ਨੂੰ ਬਹੁਤ ਪੈਂਦੀ ਸੀ। ਤਾਂ ਪਹਿਲੀ ਵਾਰ ਆਈ ਹੈ ਇਹਦੇ ਵਿੱਚ ਇਹ ਗੋਲੀਦਾਰ ਪਹਿਲੀ ਵਾਰ ਆਈ ਹੈ ਤੇ ਇਹਦੇ ਵਿੱਚ ਆਸਾਨੀ ਹੋਏਗੀ ਪੈਲੀ ਵਿੱਚ ਖਿਲਾਰਨ ਦੀ। ਸੋ ਤੁਸੀਂ ਵੇਖ ਸਕਦੇ ਹੋ ਇਹ ਸੁੱਕੇ ਵਾਹਣ ਨੇ ਤੇ ਸੁੱਕੇ ਵਾਹਣ ਦੇ ਵਿੱਚ ਇੱਦਾਂ ਪਾ ਦਈਦੀ। ਪਿਛਲੀ ਵਾਰੀ ਪਾਈ ਸੀ ਤੇ ਸਾਡਾ ਇਹਦੇ ਫਾਇਦਾ ਇਹ ਹੋਇਆ ਸੀ ਤੇ ਮਤਲਬ ਸਾਨੂੰ ਬਾਅਦ ਦੇ ਵਿੱਚ ਨਹੀਂ ਪਾਉਣੀ ਪਈ। ਖੋਬੇ ਦੇ ਵਿੱਚ ਇੱਕ ਲੇਬਰ ਦੀ ਕਮੀ ਆਉਂਦੀ ਹੈ, ਹੁਣ ਲੇਬਰ ਵਿਹਲੀ ਹੁੰਦੀ ਹੈ ਤੇ ਇੱਦਾਂ ਸੁੱਕੇ ਖਿਲਾਰ ਦਈਦੀ ਹੈ ਤੇ ਉੱਤੇ ਇੱਕ ਹਲਾਂ ਦੀ ਪੜ ਪਾ ਦਈਦੀ ਹੈ ਤੇ ਵਿੱਚ ਰਲ ਰੁਲ ਜਾਂਦੀ ਹੈ। ਤੇ ਨਿੱਕੀ ਨਿੱਕੀ ਹਲ ਲਾ ਕੇ ਪਾਈ ਦੀ, ਬਹੁਤੀ ਡੂੰਘੀ ਹਲ ਨਹੀਂ ਲਾਈ ਦੀ, ਕਿਉਂਕਿ ਬਹੁਤੀ ਡੂੰਘੀ ਥੱਲੇ ਚਲ ਗਈ ਫਿਰ ਇਹਦਾ ਕੋਈ ਫਾਇਦਾ ਨਹੀਂ ਹੋਏਗਾ। ਜਿਹੜੀ ਕਿ ਛੇ ਕੁ ਇੰਚ ਮਤਲਬ ਛੇ ਸੱਤ ਅੱਠ ਇੰਚ ਤੱਕ ਰਹੇ ਇਹ ਖਾਦ ਤੇ ਮਤਲਬ ਹੋਰ ਤਾਂ ਰਹੇਗੀ ਛੇ ਕੁ ਇੰਚ ਤੱਕ ਤਾਂ ਜ਼ਿਆਦਾ ਫਾਇਦਾ ਹੋਏਗਾ। ਸੋ ਤੁਸੀਂ ਵੇਖ ਸਕਦੇ ਹੋ ਵਾਹਣ ਇੱਦਾਂ ਹੀ ਤੇ ਪਾ ਦਈਦੀ, ਫਿਰ ਪਾਣੀ ਛੱਡ ਕੇ ਉੱਤੇ ਕੱਦੂ ਕਰ ਦਈਦਾ ਵਾ। ਤੇ ਪਿਛਲੀ ਵਾਰ ਸਾਡਾ ਇਹਦਾ ਨਾ ਕੋਈ ਇਹ ਮਤਲਬ ਇਹਨੇ ਨੁਕਸਾਨ ਕੋਈ ਵੀ ਨਹੀਂ ਕੀਤਾ ਤੇ ਸਾਡਾ ਝਾੜ ਵਧਿਆ ਸੀ। ਤੇ ਝਾੜ ਕਹਿ ਸਕਦੇ ਹੋ ਕੋਈ ਇਹਦੇ ਨਾਲ ਪਾਉਣ ਦੇ ਨਾਲ ਨਹੀਂ ਤਾਂ ਦੂਜੀਆਂ ਖੁਰਾਕਾਂ ਨਾਲ ਵਧਿਆ ਹੋਊਗਾ, ਪਰ ਇਹਦਾ ਨੁਕਸਾਨ ਕੋਈ ਨਹੀਂ ਸੀ। ਇਸ ਵਾਰ ਫਿਰ ਇਸ ਵਾਰੀ ਦੂਜੀ ਵਾਰ ਰਿਜ਼ਲਟ ਇਹਦਾ ਕਰ ਰਹੇ ਹਾਂ ਤੇ ਇੱਦਾਂ ਹੀ ਪਾ ਕੇ ਤੇ ਸਾਨੂੰ ਇਹਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਫਾਇਦਾ ਵੀ ਤੁਸੀਂ ਵੇਖ ਸਕਦੇ ਹੋ ਝਾੜ ਵਧਿਆ ਤੇ ਫਾਇਦਾ ਹੀ ਹੋਇਆ ਹੋਊਗਾ। ਤੇ ਇਸ ਵਾਰ ਫਿਰ ਦੂਜੀ ਵਾਰ ਕਰਨ ਲੱਗੇ ਹਾਂ ਤੇ ਫਿਰ ਤੁਹਾਨੂੰ ਦੱਸਦਾ ਪਟਾਸ ਹੈਗੀ ਇਹ ਪਾਵਾਂਗੇ ਜੀ ਅੱਧੀ ਬੋਰੀ ਕਿੱਲੇ ਦੀ, ਮਤਲਬ ਪਰ ਏਕੜ ਦੇ ਹਿਸਾਬ ਜਿਹੜੀ ਪਟਾਸ ਪਾਵਾਂਗੇ ਪਰ ਏਕੜ ਦੇ ਹਿਸਾਬ ਦੇ ਨਾਲ ਅੱਧੀ ਬੋਰੀ। ਜਿਹੜੀ ਸੁਪਰ ਵਾ, ਆਹ ਜਿਹੜੀ ਸੁਪਰ ਵਾ ਤੁਸੀਂ ਵੇਖ ਸਕਦੇ ਹੋ, ਇਹ ਪਾਵਾਂਗੇ ਲਗਭਗ ਇੱਕ ਕਿੱਲੇ ਦੀ ਇੱਕ ਬੋਰੀ। ਸੋ ਇਹ ਡੇਢ ਕੁ ਡੇਢ ਕੁ ਬੋਰੀ ਇੱਕ ਏਕੜ ਦੇ ਵਿੱਚ ਪਾਵਾਂਗੇ ਪਟਾਸ ਤੇ ਇਹ ਸੁਪਰ।
ਤੁਸੀਂ ਵੇਖ ਸਕਦੇ ਹੋ, ਤੇ ਇਦਾਂ ਹੀ ਖਿਲਾਰ ਦਈਦੀ ਹੈ। ਤੇ ਇਹਦੇ ਉੱਤੇ ਅੱਜ ਛੱਡ ਕੇ, ਖਿਲਾਰ ਕੇ ਤੇ ਉੱਤੇ ਇੱਕ ਵਾਰੀ ਪਵਾ ਕੇ ਤੇ ਕੱਲ੍ਹ ਨੂੰ ਪਾਣੀ ਲਾ ਕੇ, ਮਤਲਬ ਇੱਕ ਦੋ ਦਿਨਾਂ ਦੇ ਵਿੱਚ ਇਹਨੂੰ ਕੱਦੂ ਕਰਕੇ ਵਿੱਚ ਝੋਨਾ ਟਰਾਂਸਪਲਾਂਟ ਕਰ ਦਾਂਗੇ। ਸੋ ਇਹਦੀ ਜ਼ਿਆਦਾ ਜ਼ਰੂਰਤਾਂ ਜੋ ਜੜ੍ਹਾਂ ਨੂੰ ਹੁੰਦੀ ਏ, ਤੇ ਜੜ੍ਹਾਂ ਇਹਦੀਆਂ ਚੰਗੀਆਂ ਰਹਿਣਗੀਆਂ ਤਾਂ ਬੂਟਾ ਜਿਹੜਾ ਕਰੇਗਾ ਜ਼ਿਆਦਾ ਕਰੇਗਾ, ਕੋਈ ਬਿਮਾਰੀ ਰਹਿਤ ਰਹੇਗਾ। ਸੋ ਇਹਦੀ ਜ਼ਿਆਦਾ ਖੁਰਾਕ ਤੇ ਹੋਰ ਇਹਦੀ ਪੋਟਾਸ ਦੀ ਜਿਹੜੀ ਲੋੜ ਆ ਜ਼ਿਆਦਾ ਉੱਤੇ ਜਾ ਕੇ ਜਦੋਂ ਪੈਪਾਂ ਬਣਦੀਆਂ ਨੇ ਨਾਲੀ ਉਦੋਂ ਪੈਂਦੀ, ਜਾਂ ਸਿੱਟਿਆਂ ਵਿੱਚ ਸਿੱਟੇ ਮੁੰਜਰਾਂ ਦਾਣੇ ਬਣਦੀ ਉਦੋਂ ਨਿਕਲਦੀ ਹੈ, ਤੇ ਬਿਮਾਰੀ ਬਮੂਰੀ ਬੂਟਿਆਂ ਨੂੰ ਘੱਟ ਆਉਂਦੀ ਹੈ ਪੋਟਾਸ ਦੇ ਨਾਲ। ਸੋ ਤੁਸੀਂ ਵੇਖ ਸਕਦੇ ਹੋ, ਤੇ ਪਿਛਲੇ ਸਾਲ ਦਾ ਐਕਸਪੀਰੀਅੰਸ ਸੀ ਤੇ ਇਸ ਸਾਲ ਫਿਰ ਲੱਗੇ ਹਾਂ ਕਰਨ। ਸੁਪਰ ਖਾਦ ਤੇ ਪੋਟਾਸ ਖਾਦ ਇੱਦਾਂ ਸੁੱਕੇ ਵਾਹਣ ਦੇ ਵਿੱਚ ਬੀਜ ਪਾ ਦਈਦੀ ਹੈ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।